ਵਾਲਾ ਹੋ ਜਾਊ ਵਜਨ ਹੋ ਜਾਊਗਾ ਨਹੀਂ ਨਹੀਂ
ਹੈ ਉਹ ਨਹੀਂ ਹੁੰਦਾ ਹਲਕੀ ਹੈਗੀ।
ਆਈ ਉੱਠ ਪਊਗਾ ਨਾ ਇਹ ਚੱਲ ਪਊਗਾ ਤਾਂ
ਖੜ ਜਾ ਖੜ ਜਾ ਖੜ ਜਾ।
ਛੱਡ ਦੇ ਪਿੰਦੀ ਯਾਰ।
ਨਹੀਂ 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 ਥੱਲੇ ਆਊਗਾ ਫੜ ਕੇ ਰੱਖ
ਫੁੱਲ ਗਿਆ ਬਸ ਨਾ ਹੁਣ ਜਾਊਗਾ ਹਜੇ ਛੱਡੀ ਨਾ ਹਜੇ ਪੂਰਾ ਫੁੱਲ ਜਾਂਦੇ ਤਕੜਾ
ਛੱਡ ਜਾ ਹੋਏ ਤੈਨੂੰ ਜਾਣ ਕੇ ਇਹ ਸਹੀ ਲੈਵਲ ਚ ਰੱਖਣਾ ਇਹ ਤਾਂ ਅੱਗ ਲੱਗ ਜੂ ਟੇਢਾ ਨਾ ਕਰੋ।
ਸਿੱਧਾ ਨਾ ਸਿੱਧਾ ਰੱਖਣਾ ਕੀ ਕਰੀ ਜਾਂਦਾ
ਆਹੋ ਆ ਭੈਣ ਦੇ ਯਾਰ ਬਾਹਲੇ ਹੱਥ ਲਾਈ ਜਾਂਦੇ ਨੂੰ
ਉਹ ਚਾਰ ਭਾਈ ਫੜ ਕੇ ਖੜ ਗਿਆ ਹੁੰਦਾ
ਉਹ ਵੀਡੀਓ ਬਣਾਈ ਜਾਣਾ ਸਿੱਧੇ ਬਸ ਜਾਂਦਾ ਯਾਰ।
ਹੂੰ।
ਹਜੇ ਕਿੱਥੇ ਹਜੇ ਮਾਮਾ
ਨਹੀਂ ਜਾਂਦਾ
ਹਜੇ ਨਹੀਂ ਜਾਂਦਾ ਬਾਈ
ਜਾਂਦਾ ਯਾਰ। ਚੱਲ ਛੱਡ ਦੇ ਯਾਰ।
ਖੜ ਜਾ ਖੜ ਜਾ
ਉਰੇ ਛੱਡੋ ਇੱਧਰ ਤਾਰ ਆ ਇੱਧਰ ਛੱਡੋ ਇੱਧਰ ਸਿੰਮੇ ਇੱਧਰ ਤਾਰ
ਇੱਕ ਮਿੰਟ ਇੱਕ ਮਿੰਟ ਫੜੀ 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 ਇੱਕ ਮਿੰਟ।
ਪਰ ਗਾਂ ਚ ਨਾ ਵੱਜ ਕੇ ਇੱਥੇ ਖੜ ਜਾ
ਫਸ ਨਾ ਜਾਵੇ ਤਾਰ ਚ। ਉਹ ਵੱਡਾ ਹੋਵੇ ਐਡਾ ਦੋ ਮੰਜਾ ਜਿਹੜਾ ਨਾ ਨਾਲ ਹੀ ਲੌਂਕ ਜੇ ਅਗਲਾ
ਛੱਡ ਦੇ ਸਿੱਧਾ
ਛੱਡੀ ਇੱਕ ਮਿੰਟ ਛੱਡੀ।
ਛੱਡ ਦੇ ਛੱਡ ਦੇ
ਛੱਡ ਦੇ
ਗਿਆ ਹੋਇਆ ਨਾ ਆਉਣਾ ਫੜ ਲਾ ਫੜ ਲਾ ਡਿੱਗ ਪਊਗਾ ਇਹ ਬਣੀ ਨੀ ਚਾਲ ਇਹਦੀ ਹਜੇ
ਪਰੇ ਹੋ ਜਾ ਇੱਧਰ ਨੂੰ ਰੱਖ ਇੱਧਰ ਤਾਰ ਆ ਓਏ
ਹੁਣ ਨੀ ਬਣ ਹੁਣ ਲੈ ਕੇ
ਇਹਦਾ ਇਹ ਲੱਗੀ ਰੱਤਾਂ ਨੂੰ
ਚਾਲ ਨੇ ਬਣੀ ਹਜੇ ਬਾਈ ਮੋੜੂਗਾ ਫਿਰ ਥੱਲੇ ਥੱਲੇ ਆ ਗਿਆ
ਇਹਦਾ ਮੂੰਹ ਤੇਰਾ
ਓਏ ਨਹੀਂ ਚੜਦਾ ਚਾਲ ਨੇ ਬਣੀ ਹਜੇ
ਚੜੂਗਾ ਚੜੂਗਾ ਓਏ ਖੜ ਜਾ ਭੈਣ ਪ੍ਰੈਸ਼ਰ ਦੇ ਬਣਾਏ ਨੇ
ਅਹੀਂ ਤਾਂ ਆਇਆ ਨਾਲ ਹੀ।
ਓਏ ਉਹਨੂੰ ਕਾਲੇ ਕਿਤੇ
ਓਏ ਤਾਂ ਮਾਰ ਕੁਰਸੀ ਬਸ ਉੱਡ ਗਿਆ ਗਿਆ ਗਿਆ
ਉਹ ਨਾਲ ਨਾ ਡੱਕ ਲੈ ਜਾ ਉਹਨੂੰ ਮੁੰਡੇ ਨੂੰ ਗਿਆ ਗਿਆ
ਓਏ ਹੁਣ ਭੈਣ ਗਿਆ ਓਏ ਅੱਗ ਨਾ ਲੱਗ ਜੇ ਕਿਤੇ
ਬਹੁਤ ਰੇਸ ਦਾ ਲੱਗ ਗਿਆ ਨਾ ਭੈਣ
ਓਏ ਅੱਗ ਨਾ ਲੱਗ ਜੇ ਕਿਤੇ ਭੈਣ ਚੀਜ਼ ਤਾਂ ਘੈਂਟ ਆ ਹਨਾ ਯਾਰ ਭੈਣ
ਕੁਛ ਨੀ ਹੁੰਦਾ।
ਬਹੁਤ ਦੂਰ ਲੱਗ ਗਿਆ ਨਾ ਭੈਣ
ਡੱਬੀ ਕਿੱਥੇ ਆ
ਇਹਦਾ ਆਪਣੇ ਘਰ ਕਿਵੇਂ ਤੁਰਿਆ ਜਾਂਦਾ ਇਹ ਤਾਂ
ਭਾਈ ਇਹਦਾ ਆਪਣੇ ਘਰ ਕਿੰਨੇ ਵਕਤ
ਇਹ ਤਾਂ ਬਹੁਤ ਉੱਚਾ ਚੜ੍ਹਦੇ ਦੇਖਦਾ ਹੀ
ਓਏ ਇੱਥੇ ਤੇ ਡਿੱਗੂ ਇਹ ਤਾਂ ਠੰਡਾ ਹੈ ਠੰਡਾ ਹੈ ਤਾਂ
ਗਿਆ ਇਹ ਤਾਂ ਗਿਆ।
ਨਹੀਂ ਨਹੀਂ ਠੰਡਾ ਠੰਡਾ ਨਹੀਂ।
ਲੱਗਦਾ ਹੁੰਦਾ ਭੈਣ ਨਾਲ
ਉਹ ਮੱਚ ਗਿਆ ਉਹ ਮੱਚ ਗਿਆ।
ਸੌ ਦੋ ਸੌ ਬੱਚਿਆਂ ਨੇ ਐਵੇਂ ਹੀ ਲੱਗਦਾ ਲੱਗੂਗੀ ਅੱਗ ਨਾ ਟੇਢਾ ਹੋ ਗਿਆ ਉਹਦੇ
ਨਹੀਂ ਨਹੀਂ ਬੱਚਾ ਕਿੱਥੇ?
ਟੇਢਾ ਹੋ ਜਾਂਦਾ ਓਏ।
ਇਹ ਤਾਂ ਇੰਨਾ ਦਿਨ ਮੇਰੇ ਸਾਲੇ ਨੇ ਅੱਗ ਲੱਗ
ਇਹ ਤਾਂ ਬਹੁਤ ਦੂਰ ਜਾਊਗਾ ਉਹੀ ਲੱਗਦਾ ਤੈਨੂੰ ਦੇਖੀ ਜਾਈਂ।
ਓਏ ਪਰੇ ਹੋ ਜਾ ਓਏ ਉਹ
ਹੋਰ।
ਉਹ
ਕਹੀ ਤੇ ਆ ਲੱਗੂ ਅੱਗ ਭੈਣ ਦੇ
ਸੜਕ ਤੇ ਵਗ ਗਿਆ ਉਹ ਸੜਕ ਤੇ ਉਹਦਾ ਸੜਕ ਤੇ ਵਗ ਗਿਆ ਗਦਾਮ ਤੇ
ਨਹੀਂ ਨਹੀਂ।
ਹੈਂ
ਟੱਪ ਗਿਆ ਉਹ
ਸੜਕ ਤਾਂ ਕਾਹਨੂੰ ਗਿਆ ਹਲੇ।
ਨਹੀਂ ਟੱਪਿਆ ਗਦਾਮ ਅੱਧ ਚ ਆ ਇੱਥੇ ਡਿੱਗੂ ਨਾ
ਟੱਪ ਗਿਆ ਗਦਾਮ
ਮਾਪ ਕੇ ਦੇਖ ਮੁੜ ਕੇ
ਉਹ ਡਿੱਗਦਾ ਡਿੱਗਦੀ ਪੜਾਕਾ ਪਊ ਚਾਚਾ ਇੱਧਰ ਆ ਜਾ
ਪੜਾਕਾ ਪਊ ਪੜਾਕਾ ਪਊਗਾ
ਓਏ ਆ ਗਿਆ ਟੇਢਾ ਹੋ ਗਿਆ ਇਹਦਾ ਹੀ ਚੱਲਦਾ ਹੋ ਗਿਆ ਉਹ ਕਿੱਡੇ ਦੂਰ ਭੈਣ ਉਹ ਵਗ ਗਿਆ ਓਏ
ਇਹਦਾ ਬੜੀ ਤਕੜੀ ਚੀਜ਼ ਆ ਉਹ ਚਾਚਾ ਆਹ ਉਹ ਡਿੱਗੂ ਭੈਣ ਦਾ ਯਾਰ ਉਹ ਹੁਣ ਕਿੱਥੇ ਜਾ ਵੜਾ ਤੇਰੇ ਹਿਸਾਬ ਨਾਲ ਕਿੱਥੇ ਗਿਆ ਤੇਰੇ ਹਿਸਾਬ
ਹੁਣ ਨਹੀਂ ਡਿੱਗਦਾ ਹੁਣ ਨਹੀਂ ਡਿੱਗਦਾ
ਜਿੱਥੇ ਬਰੇਤੀ ਪਈ ਆ ਬਰੇਤੀ ਕੋਲ ਵਗ ਗਿਆ।
ਹੈ ਹਾਂ ਕੀਪੇ ਕਾ ਘਰ ਲੰਘ ਚਲ ਹੁਣ ਡਿੱਗੀ ਜਾਵੇ ਤੇ ਗਦਾਮ ਚੌਖਾ ਉਹ ਨਹੀਂ ਡਿੱਗਦਾ ਉਹ ਭੈਣ ਦਾ ਲੱਗੜਾ
ਅੱਗ ਜੀ ਖਾਸੀ ਆ ਨਾ ਉਹ ਵਗ ਗਿਆ ਓਏ ਉਹ ਖੜ ਗਿਆ ਹੁਣ ਉਹ ਇੱਕ ਥਾਂ ਖੜਦਾ ਹੌਲੀ ਹੌਲੀ
ਪਤਾ ਪਾੜ ਜਾ।
ਨਹੀਂ ਨਹੀਂ ਖੜਾ ਖੜਾ ਕਿੱਥੇ ਆ?
ਖੜਾ ਨਹੀਂ ਦੂਰ ਵਗ ਗਿਆ ਤਾਂ ਲੱਗਦਾ ਭੱਜਦਾ ਬਹੁਤ ਹੁੰਦਾ ਹੈ ਉਹੀ ਹੈ ਬੰਬ ਵਾਲਾ ਉਹ ਨਾਰ ਮੁੱਕ ਗਏ ਆਪਣੇ ਉਹ।
ਬਹੁਤ ਦੂਰ ਵਗ ਗਿਆ ਚੱਲ
ਬਸ ਨਾਰ ਤਾਂ ਇੰਨਾ ਓਏ।